ਸਤਿ ਸ਼੍ਰੀ ਅਕਾਲ ਜੀ। ਰਜਿੰਦਰ ਕੌਰ ਦੇ ਘਰ ਕਾਫੀ ਖੁਸ਼ੀ ਦਾ ਮਾਹੌਲ ਸੀ, ਕਿਉਂਕਿ ਪੰਜ ਸਾਲਾਂ ਬਾਅਦ ਘਰ ਦੀ ਧੀ ਨੇ ਘਰ ਜੂ ਆਉਣਾ ਸੀ। ਰਜਿੰਦਰ ਕੌਰ ਨੇ ਆਪਣੀ ਧੀ ਦਾ ਵਿਆਹ ਕੈਨੇਡਾ ਰਹਿੰਦੇ ਮੁੰਡੇ ਨਾਲ ਕਰ ਦਿੱਤਾ ਸੀ। ਇਸ ਕਰਕੇ ਉਹ ਵਿਆਹ ਤੋਂ ਬਾਅਦ ਕੈਨੇਡਾ ਚਲੀ ਗਈ ਸੀ ਤੇ ਹੁਣ ਪੰਜ ਸਾਲ ਬਾਅਦ ਉਹਨੇ ਵਾਪਸ ਪੰਜਾਬ ਆਉਣਾ ਸੀ। ਰਜਿੰਦਰ ਕੌਰ ਕਾਫੀ ਖੁਸ਼ ਸੀ। ਸਾਰੇ ਘਰ 'ਚ ਖੁਸ਼ੀਆਂ ਹੀ ਖੁਸ਼ੀਆਂ ਸੀ। ਸਾਰੇ ਭੱਜ-ਭੱਜ ਕੇ ਪ੍ਰੀਤ ਦੇ ਆਉਣ ਦੀ ਖੁਸ਼ੀ 'ਚ ਕੰਮ ਕਰ ਰਹੇ ਸੀ। ਪ੍ਰੀਤ ਦੀਆਂ ਭਾਬੀਆਂ ਵੀ ਪ੍ਰੀਤ ਦੀ ਪਸੰਦ ਦਾ ਖਾਣਾ ਬਣਾ ਰਹੀਆਂ ਸੀ। ਰਜਿੰਦਰ ਕੌਰ ਕਦੀ ਬਾਹਰ ਵਿਹੜੇ 'ਚ ਤਿਆਰੀਆਂ ਵੇਖਦੀ ਤੇ ਕਦੀ ਰਸੋਈ 'ਚ ਜਾ ਕੇ ਵੇਖਦੀ ਕਿ ਸਾਰਾ ਖਾਣਾ ਪ੍ਰੀਤ ਦੀ ਪਸੰਦ ਦਾ ਹੀ ਆ, ਹੋਰ ਕੁਝ ਨਾ ਬਣ ਜਾਵੇ। ਆਂਢ ਗੁਆਂਢ ਵਾਲੇ ਵੀ ਬੜੇ ਖੁਸ਼ ਸੀ ਕਿ ਇੰਨੇ ਸਾਲਾਂ ਬਾਅਦ ਇੱਕ ਧੀ ਆਪਣੀ ਮਾਂ ਨੂੰ ਮਿਲੂਗੀ। ਜਦੋਂ ਪ੍ਰੀਤ ਘਰ ਆਈ ਤਾਂ ਆਪਣੀ ਮਾਂ ਦੇ ਗਲ ਲਾ ਕੇ ਬੜਾ ਰੋਈ। ਰਜਿੰਦਰ ਕੌਰ ਨੇ ਵੀ ਕਿੰਨਾ ਹੀ ਚਿਰ ਉਹਨੂੰ ਆਪਣੇ ਗਲ ਨਾਲ ਲਾ ਕੇ ਰੱਖਿਆ। ਸਾਲਾਂ ਬਾਅਦ ਮਿਲਾਪ ਹੋਇਆ ਸੀ ਧੀ ਨਾਲ ਉਹਦਾ। ਪ੍ਰੀਤ ਦੀਆਂ ਭਾਬੀਆਂ ਵੀ ਬੜੀਆਂ ਖੁਸ਼ ਸੀ। ਪ੍ਰੀਤ ਆਪਣੀ ਨਿੱਕੀ ਭਾਬੀ ਨੂੰ ਪਹਿਲੀ ਵਾਰ ਹੀ ਮਿਲ ਰਹੀ ਸੀ ਤੇ ਉਹਨੂੰ ਇੱਕ ਗੱਲ ਬੜੀ ਅਜੀਬ ਜਿਹੀ ਲੱਗੀ ਕਿ ਮਾਂ ਵੱਡੀ ਭਾਬੀ ਦਾ ਜ਼ਿਆਦਾ ਮੋਹ ਕਰਦੀ ਆ, ਹਰ ਗੱਲ ਉਹਨੂੰ ਪੁੱਛ-ਪੁੱਛ ਕੇ ਕਰਦੀ ਆ, ਜਦ ਕਿ ਛੋਟੀ ਭਾਬੀ ਤਾਂ ਨੌਕਰਾਂ ਵਾਂਗ ਕੰਮ ਹੀ ਕਰਦੀ ਰਹਿੰਦੀ ਆ। ਉਹਨੇ ਕਈ ਵਾਰ ਆਪਣੀ ਮਾਂ ਨੂੰ ਪੁੱਛਣ ਦੀ ਕੋਸ਼ਿਸ਼ ਵੀ ਕੀਤੀ, ਪਰ ਮਾਂ ਨੇ ਚੰਗੀ ਤਰ੍ਹਾਂ ਕੋਈ ਜਵਾਬ ਨਾ ਦਿੱਤਾ ਤਾਂ ਉਹ ਚੁੱਪ ਹੋ ਗਈ। ਪ੍ਰੀਤ ਦੇ ਸਾਰੇ ਕੰਮ ਵੀ ਵੱਡੀ ਭਾਬੀ ਕੋਲੋਂ ਪੁੱਛ-ਪੁੱਛ ਕੇ ਹੀ ਹੁੰਦੇ ਸੀ। ਜੇ ਉਹਦੀ ਛੋਟੀ ਭਾਬੀ ਕੋਈ ਕੰਮ ਕਰਨ ਲੱਗਦੀ ਤਾਂ ਉਹਦੀ ਮਾਂ ਕਹਿ ਦਿੰਦੀ ਕਿ ਪਹਿਲਾਂ ਆਪਣੀ ਵੱਡੀ ਜਠਾਣੀ ਨੂੰ ਪੁੱਛ ਲਾ, ਉਹਨੂੰ ਸਾਰੇ ਕੰਮਾਂ ਦਾ ਪਤਾ ਆ, ਤੈਨੂੰ ਕਿਸੇ ਕੰਮ ਦਾ ਕੋਈ ਪਤਾ ਨਹੀਂ ਆ, ਤਾਂ ਉਹ ਦੱਸ ਦੂਗੀ। ਵੱਡੀ ਭਾਬੀ ਉਹਦੀ ਬਹੁਤ ਵਧੀਆ ਕੱਪੜੇ ਪਾਉਂਦੀ, ਕਿਉਂਕਿ ਉਹ ਅਮੀਰ ਘਰ ਦੀ ਕੁੜੀ ਸੀ ਤੇ ਛੋਟੀ ਭਾਬੀ ਥੋੜ੍ਹੀ ਗਰੀਬ ਘਰੋਂ ਸੀ, ਤਾਂ ਉਹਨਾਂ ਦੇ ਪਹਿਰਾਵੇ ਤੋਂ ਹੀ ਪਤਾ ਲੱਗਦਾ ਸੀ। ਪਰ ਪ੍ਰੀਤ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ ਕਿ ਸਾਡੇ ਘਰ ਆ ਕੇ ਵੀ ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ ਆ। ਇੱਕ ਦਿਨ ਉਹਦੀ ਵੱਡੀ ਭਾਬੀ ਤੇ ਮਾਂ ਕਿਸੇ ਕੰਮ ਲਈ ਸ਼ਹਿਰ ਗਈਆਂ ਹੋਈਆਂ ਸੀ, ਤਾਂ ਉਹਨੇ ਆਪਣੀ ਨਿੱਕੀ ਭਾਬੀ ਨੂੰ ਆਪਣੇ ਕੋਲ ਬਿਠਾਇਆ ਤੇ ਪੁੱਛਿਆ ਕਿ ਭਾਬੀ, ਸਭ ਕੁਝ ਠੀਕ ਤਾਂ ਹੈ? ਤੂੰ ਇੱਥੇ ਖੁਸ਼ ਆਂ? ਜਿੱਦਣ ਦੀ ਮੈਂ ਆਈ ਆਂ, ਮੈਂ ਵੇਖ ਰਹੀ ਆਂ ਕਿ ਤੇਰੇ ਮੂੰਹ ਤੇ ਅਜੀਬ ਜਿਹੀ ਬੇਚੈਨੀ ਰਹਿੰਦੀ ਆ, ਉਦਾਸੀ ਰਹਿੰਦੀ ਆ। ਜਦੋਂ ਤੂੰ ਮੇਰੇ ਨਾਲ ਫੋਨ ਤੇ ਗੱਲ ਕਰਦੀ ਸੀ, ਉਦੋਂ ਤਾਂ ਤੂੰ ਖੁਸ਼ ਸੀ। ਮੈਨੂੰ ਵੀ ਪਤਾ ਨਹੀਂ ਲੱਗਾ ਕਿ ਤੂੰ ਉਦਾਸ ਆ। ਤੂੰ ਮੈਨੂੰ ਆਪਣੀ ਭੈਣ ਹੀ ਸਮਝ, ਤੇ ਮੈਨੂੰ ਸਾਰੀ ਗੱਲ ਦੱਸ ਕਿ ਇਸ ਘਰ 'ਚ ਤੇਰੇ ਨਾਲ ਕੋਈ ਗਲਤ ਵਿਵਹਾਰ ਤਾਂ ਨਹੀਂ ਕਰਦਾ? ਤਾਂ ਪ੍ਰੀਤ ਦੀ ਭਾਬੀ ਨੇ ਕਿਹਾ ਕਿ ਨਹੀਂ ਭੈਣੇ, ਮੈਨੂੰ ਕਾਹਦੀ ਤੰਗੀ ਹੋਣੀ ਆ, ਮੈਂ ਆਪਣੇ ਪੇਕੇ ਘਰੋਂ ਗਰੀਬ ਸੀ ਤੇ ਮੈਂ ਬਹੁਤ ਮਾੜੇ ਹਾਲਾਤ ਵੇਖੇ ਨੇ। ਇੱਥੇ ਤਾਂ ਮੈਨੂੰ ਹਰ ਚੀਜ਼ ਮਿਲਦੀ ਆ, ਹਰ ਸੁੱਖ ਸੁਵਿਧਾਵਾਂ ਮੈਨੂੰ ਇਸ ਘਰ 'ਚ ਮਿਲਦੀਆਂ ਨੇ, ਫਿਰ ਮੈਨੂੰ ਕਾਹਦੀ ਪਰੇਸ਼ਾਨੀ ਹੋਣੀ ਆ? ਤਾਂ ਪ੍ਰੀਤ ਨੇ ਕਿਹਾ ਕਿ ਭਾਬੀ, ਮੈਂ ਚੀਜ਼ਾਂ ਦੀ ਗੱਲ ਨਹੀਂ ਕਰ ਰਹੀ, ਮੈਂ ਤੈਨੂੰ ਇਸ ਘਰ ਦੇ ਜੀਆਂ ਦੇ ਵਿਵਹਾਰ ਬਾਰੇ ਪੁੱਛ ਰਹੀ ਹਾਂ ਕਿ ਉਹਨਾਂ ਦਾ ਤੇਰੇ ਪ੍ਰਤੀ ਕੀ ਵਿਵਹਾਰ ਆ। ਤਾਂ ਉਹਦੀ ਛੋਟੀ ਭਾਬੀ ਦੀਆਂ ਅੱਖਾਂ 'ਚ ਅੱਥਰੂ ਆ ਗਏ। ਅੱਥਰੂ ਵੇਖ ਕੇ ਪ੍ਰੀਤ ਵੀ ਭਾਵੁਕ ਜਿਹੀ ਹੋ ਗਈ ਤੇ ਆਪਣੀ ਭਾਬੀ ਨੂੰ ਗਲੇ ਲਾ ਕੇ ਕਹਿਣ ਲੱਗੀ ਕਿ ਭਾਬੀ, ਦੱਸ ਤੈਨੂੰ ਕੀ ਪਰੇਸ਼ਾਨੀ ਆ? ਤਾਂ ਉਹਦੀ ਭਾਬੀ ਕਹਿਣ ਲੱਗੀ ਕਿ ਪ੍ਰੀਤ, ਤੈਨੂੰ ਤਾਂ ਮਾਂ ਦੇ ਵਿਛੋੜੇ ਦਾ ਪਤਾ ਹੀ ਆ ਕਿ ਕਿੰਨਾ ਔਖਾ ਹੁੰਦਾ ਆ। ਮੇਰਾ ਵੀ ਜੀਅ ਕਰਦਾ ਆ ਆਪਣੀ ਮਾਂ ਨੂੰ ਮਿਲਣ ਨੂੰ, ਪਰ ਮੰਮੀ ਜੀ ਮੈਨੂੰ ਮੇਰੇ ਪੇਕੇ ਜਾਣ ਨਹੀਂ ਦਿੰਦੇ, ਕਿਉਂਕਿ ਮੈਂ ਗਰੀਬ ਘਰ ਦੀ ਆ ਤੇ ਮੇਰੇ ਮੰਮੀ ਪਾਪਾ ਮੈਨੂੰ ਮਹਿੰਗੇ ਮਹਿੰਗੇ ਤੋਹਫੇ ਨਹੀਂ ਦੇ ਸਕਦੇ, ਤੇ ਵੱਡੀ ਦੀਦੀ ਨੂੰ ਜਦੋਂ ਉਹਦਾ ਦਿਲ ਕਰਦਾ ਆ ਉਦੋਂ ਪੇਕੇ ਭੇਜ ਦਿੰਦੇ ਆ, ਕਿਉਂਕਿ ਉਹ ਅਮੀਰ ਘਰ ਤੋਂ ਆ ਤੇ ਉਹਨਾਂ ਦੀ ਮੰਮੀ ਪਾਪਾ ਉਹਨਾਂ ਨੂੰ ਮਹਿੰਗੇ ਮਹਿੰਗੇ ਤੋਹਫੇ ਦੇ ਕੇ ਵਾਪਸ ਭੇਜਦੇ ਆ। ਕਈ ਵਾਰ ਮੈਂ ਮੰਮੀ ਨੂੰ ਕਿਹਾ ਵੀ ਕਿ ਮੰਮੀ, ਮੇਰਾ ਪੇਕੇ ਜਾਣ ਨੂੰ ਜੀਅ ਕਰਦਾ ਆ, ਪਰ ਮੰਮੀ ਨੇ ਇਹ ਕਹਿ ਕੇ ਮੈਨੂੰ ਝਿੜਕ ਦਿੱਤਾ ਕਿ ਉਹਨਾਂ ਨੇ ਕਿਹੜਾ ਤੇਰੇ ਲਈ ਕੋਈ ਚੀਜ਼ ਲਿਆ ਕੇ ਰੱਖੀ ਹੋਣੀ ਆ ਚੱਜ ਦੀ, ਜਿਹੜਾ ਤੂੰ ਲੈ ਕੇ ਆਉਣੀ ਆ। ਚੁੱਪ ਕਰਕੇ ਬਹਿ ਜਾ, ਘਰ ਦੇ ਕੰਮ ਕਰ, ਤੇ ਜੇ ਤੂੰ ਚਲੀ ਗਈ ਤੇ ਘਰ ਦੇ ਕੰਮ ਕੌਣ ਕਰੂਗਾ? ਪਰ ਇਸ ਤੋਂ ਉਲਟ ਵੱਡੀ ਭਾਬੀ ਚਾਹੇ ਦਸ ਦਿਨ ਪਹਿਲਾਂ ਹੀ ਪੇਕਿਆਂ ਤੋਂ ਹੋ ਕੇ ਆਈ ਹੋਵੇ ਤੇ ਫਿਰ ਉਹਨੇ ਜਾਣਾ ਹੋਵੇ ਤਾਂ ਮੰਮੀ ਉਹਨਾਂ ਨੂੰ ਉਸੇ ਵੇਲੇ ਪੇਕੇ ਭੇਜ ਦਿੰਦੇ ਆ। ਬਸ ਇਸੇ ਕਰਕੇ ਮੈਂ ਉਦਾਸ ਜਿਹੀ ਰਹਿੰਦੀ ਆ, ਕਿਉਂਕਿ ਮੇਰਾ ਵੀ ਜੀਅ ਕਰਦਾ ਆ ਆਪਣੇ ਮੰਮੀ ਪਾਪਾ, ਭੈਣ ਭਰਾਵਾਂ ਨੂੰ ਮਿਲਣ ਦਾ, ਪਰ ਇਹ ਮੈਨੂੰ ਜਾਣ ਨਹੀਂ ਦਿੰਦੇ। ਪ੍ਰੀਤ ਵੀ ਇਹ ਗੱਲ ਸੁਣ ਕੇ ਦੁਖੀ ਹੋ ਗਈ ਕਿ ਮਾਂ ਇਵੇਂ ਕਿਉਂ ਕਰਦੀ ਆ, ਉਹਨਾਂ ਨੂੰ ਤਾਂ ਧੀ ਦੇ ਵਿਛੋੜੇ ਦਾ ਚੰਗੀ ਤਰ੍ਹਾਂ ਪਤਾ ਹੀ ਆ ਕਿ ਕਿੰਨਾ ਔਖਾ ਹੁੰਦਾ ਆ ਧੀ ਬਿਨਾਂ ਰਹਿਣਾ। ਉਹਨਾਂ ਨੇ ਤਾਂ ਇਹ ਵਿਛੋੜਾ ਆਪ ਝੱਲਿਆ ਆ, ਫਿਰ ਵੀ ਉਹਨਾਂ ਨੂੰ ਸਮਝ ਨਹੀਂ ਆਉਂਦੀ। ਉਦੋਂ ਹੀ ਪ੍ਰੀਤ ਦੀ ਮਾਂ ਤੇ ਵੱਡੀ ਭਾਬੀ ਬਾਜ਼ਾਰੋਂ ਘਰ ਆ ਗਈਆਂ ਤੇ ਕੱਪੜੇ ਲੈ ਕੇ ਆਈਆਂ ਤੇ ਪ੍ਰੀਤ ਨੂੰ ਦਿਖਾਉਣ ਲੱਗੀਆਂ ਕਿ ਵੇਖ, ਅਸੀਂ ਕਿੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਈਆਂ ਆ, ਅਸੀਂ ਤੇਰੇ ਲਈ ਤੇ ਨਾਲ ਤੇਰੀ ਵੱਡੀ ਭਾਬੀ ਦੇ ਵੀ ਆ। ਇਹਨੇ ਕੱਲ੍ਹ ਨੂੰ ਆਪਣੇ ਪੇਕੇ ਜੂ ਜਾਣਾ ਆ, ਇਸ ਕਰਕੇ ਇਹ ਸੂਟ ਲੈ ਕੇ ਆਈ ਆ, ਵੇਖ। ਪ੍ਰੀ ਇਹ ਸੁਣ ਕੇ ਪ੍ਰੀਤ ਚੁੱਪ ਜਿਹੀ ਹੋ ਗਈ ਤੇ ਕਹਿਣ ਲੱਗੀ, ਭਾਬੀ, ਤੁਸੀਂ ਤਾਂ ਅਜੇ ਇੱਕ ਮਹੀਨਾ ਪਹਿਲਾਂ ਆਪਣੇ ਪੇਕੇ ਹੋ ਕੇ ਆਏ ਹੋ ਤੇ ਹੁਣ ਫਿਰ ਚੱਲੇ ਹੋ, ਏਡਾ ਵੀ ਕੀ ਜ਼ਰੂਰੀ ਕੰਮ ਆ ਤੁਹਾਨੂੰ? ਤਾਂ ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਫਿਰ ਕੀ ਹੋਇਆ ਜੇ ਇੱਕ ਮਹੀਨਾ ਪਹਿਲਾਂ ਹੋ ਕੇ ਆਈ ਆ, ਤਾਂ ਕੀ ਉਹ ਦੁਬਾਰਾ ਨਹੀਂ ਜਾ ਸਕਦੀ? ਤਾਂ ਪ੍ਰੀਤ ਕਹਿਣ ਲੱਗੀ ਕਿ ਮਾਂ, ਇੰਨਾ ਵਿਤਕਰਾ ਕਿਉਂ ਕਰਦੀ ਆ ਤੂੰ ਦੋਵਾਂ ਭਾਬੀਆਂ 'ਚ? ਵੱਡੀ ਭਾਬੀ ਦਾ ਜਦੋਂ ਜੀਅ ਕਰਦਾ ਆ ਉਦੋਂ ਇਹ ਆਪਣੇ ਪੇਕੇ ਚਲੀ ਜਾਂਦੀ ਆ ਤੇ ਨਿੱਕੀ ਭਾਬੀ ਨੂੰ ਇੱਕ ਸਾਲ ਹੋ ਗਿਆ ਉਹ ਆਪਣੇ ਪੇਕੇ ਨਹੀਂ ਗਈ, ਕਿ ਤੈਨੂੰ ਉਹਦੇ ਤੇ ਤਰਸ ਨਹੀਂ ਆਉਂਦਾ? ਉਹਦਾ ਵੀ ਜੀਅ ਕਰਦਾ ਆ ਆਪਣੀ ਮੰਮੀ ਨੂੰ ਮਿਲਣ ਨੂੰ। ਤੂੰ ਵੀ ਤਾਂ ਮੇਰੇ ਬਿਨਾਂ ਰਹੀ ਆ, ਤੈਨੂੰ ਤਾਂ ਪਤਾ ਹੀ ਆ ਕਿ ਮਾਵਾਂ ਧੀਆਂ ਦਾ ਕਿੰਨਾ ਪਿਆਰ ਹੁੰਦਾ ਆ ਤੇ ਇੱਕ ਦੂਜੇ ਬਿਨਾਂ ਰਹਿਣਾ ਕਿੰਨਾ ਔਖਾ ਲੱਗਦਾ ਆ। ਫਿਰ ਤੂੰ ਨਿੱਕੀ ਭਾਬੀ ਨੂੰ ਉਹਦੀ ਮਾਂ ਕੋਲੋਂ ਦੂਰ ਕਿਵੇਂ ਕਰ ਸਕਦੀ ਆ? ਇੰਨੀਆਂ ਗੱਲਾਂ ਸੁਣ ਕੇ ਉਹਦੀ ਵੱਡੀ ਭਾਬੀ ਤੇ ਮਾਂ ਇੱਕ ਦੂਜੇ ਵੱਲ ਵੇਖਣ ਲੱਗੀਆਂ ਤੇ ਖੁਦ ਨੂੰ ਸ਼ਰਮਿੰਦਾ ਜਿਹਾ ਮਹਿਸੂਸ ਕਰਨ ਲੱਗੀਆਂ। ਤਾਂ ਪ੍ਰੀਤ ਨੇ ਕਿਹਾ ਕਿ ਮਾਂ, ਸਾਡੇ ਘਰ ਵੀ ਅਸੀਂ ਦੋ ਜਾਣੀਆਂ ਆ, ਉਹ ਮੇਰੇ ਤੋਂ ਅਮੀਰ ਘਰ ਦੀ ਆ। ਜੇ ਮੇਰੀ ਸੱਸ ਵੀ ਇਵੇਂ ਕਰੇ ਤਾਂ ਤੇਰੇ ਦਿਲ ਤੇ ਕੀ ਬੀਤੂਗੀ, ਜਰਾ ਸੋਚ। ਇੰਨੇ ਚਿਰ ਨੂੰ ਪ੍ਰੀਤ ਦੀ ਨਿੱਕੀ ਭਾਬੀ ਵੀ ਚਾਹ ਲੈ ਕੇ ਆ ਗਈ। ਤਾਂ ਪ੍ਰੀਤ ਦੀ ਵੱਡੀ ਭਾਬੀ ਉਹਨੂੰ ਕਹਿਣ ਲੱਗੀ ਕਿ ਨਿੱਕੀ, ਚਾਹ ਇੱਥੇ ਰੱਖ ਦੇ ਤੇ ਤੂੰ ਜਾ ਕੇ ਤਿਆਰ ਹੋ ਜਾ, ਤੂੰ ਅੱਜ ਹੀ ਆਪਣੇ ਪੇਕੇ ਜਾਏਂਗੀ। ਉਹਦੀ ਗੱਲ ਸੁਣ ਕੇ ਪ੍ਰੀਤ ਦੀ ਮਾਂ ਵੀ ਕਹਿਣ ਲੱਗੀ ਕਿ ਹਾਂ ਪੁੱਤ, ਮੇਰੇ ਕੋਲੋਂ ਬੜੀ ਵੱਡੀ ਗਲਤੀ ਹੋ ਗਈ ਜਿਹੜਾ ਮੈਂ ਅਮੀਰ ਗਰੀਬ ਵਿੱਚ ਫਰਕ ਕਰਨ ਲੱਗ ਪਈ। ਅੱਜ ਮੇਰੀ ਧੀ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਨੇ। ਹੁਣ ਮੈਂ ਕਦੀ ਵੀ ਤੈਨੂੰ ਪੇਕੇ ਜਾਣ ਤੋਂ ਨਹੀਂ ਰੋਕੂੰਗੀ। ਇੰਨੀ ਗੱਲ ਸੁਣ ਕੇ ਪ੍ਰੀਤ ਦੀ ਛੋਟੀ ਭਾਬੀ ਖੁਸ਼ ਹੋ ਗਈ ਤੇ ਆਪਣੀ ਨਨਾਣ ਦਾ ਧੰਨਵਾਦ ਕਰਨ ਲੱਗੀ ਤੇ ਕਹਿਣ ਲੱਗੀ, ਰੱਬ ਸਾਰਿਆਂ ਨੂੰ ਮੇਰੀ ਨਨਾਣ ਵਰਗੀ ਨਨਾਣ ਦੇਵੇ, ਜਿਹੜੀ ਭੈਣਾਂ ਤੋਂ ਵੱਧ ਕੇ ਮੇਰਾ ਕਰਦੀ ਆ। ਸੋ ਦੋਸਤੋ, ਸਾਨੂੰ ਕਦੀ ਵੀ ਅਮੀਰ ਗਰੀਬ ਵਿੱਚ ਫਰਕ ਨਹੀਂ ਕਰਨਾ ਚਾਹੀਦਾ। ਸਮਾਂ ਬੜਾ ਬਲਵਾਨ ਹੁੰਦਾ ਆ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਆ, ਸਾਨੂੰ ਇਹ ਕਦੀ ਨਹੀਂ ਭੁੱਲਣਾ ਚਾਹੀਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।